ਕਿ ਉਹੀ ਵੈਨ ਸਾਡੇ ਕੋਲੇ ਖੜੀ ਹੈ ਕਿ ਕੱਲ ਵੀ ਉਨੇ ਹੀ ਬੱਚੇ ਸੀ, ਅੱਜ ਫੇਰ ਉਨੇ ਹੀ ਬੱਚੇ ਬਿਠਾ ਕੇ ਉਹੀ ਵੈਨ ਅੱਗੇ ਜਾ ਰਹੀ ਸੀ। ਕੱਲ ਵੀ ਇੱਕੋ ਬਹਾਨਾ ਸੀ ਕਿ ਇੱਕ ਗੱਡੀ ਖਰਾਬ ਹੋਈ ਹੈ ਜੀ, ਅੱਜ ਫੇਰ ਉਹੀ ਬਹਾਨਾ ਹੈ ਕਿ ਸਾਡੀ ਗੱਡੀ ਖਰਾਬ ਹੋਈ ਹੈ। ਸਮਾਣਾ ਦੇ ਵਿੱਚ ਵਾਪਰੀ ਘਟਨਾ ਤੋਂ ਬਾਅਦ ਪੀਟੀਸੀ ਨੇ ਕਾਫੀ ਖਬਰਾਂ ਨਸ਼ਰ ਕੀਤੀਆਂ। ਅੱਜ ਉਸੇ ਖਬਰ ਦਾ ਅਸਰ ਸਾਹਮਣੇ ਤੁਹਾਨੂੰ ਦਿਖਾ ਰਿਹਾ ਕਿ ਉਹੀ ਵੈਨ ਸਾਡੇ ਕੋਲੇ ਖੜੀ ਹੈ। ਸਾਡੇ ਨਾਲ ਇਹ ਜਿਹੜੇ ਪਵਨ ਕੁਮਾਰ ਜੀ ਨੇ, ਉਹਨਾਂ ਨੇ ਬੜਾ ਅਹਿਮ ਜਿਹੜਾ ਕਦਮ ਚੱਕਿਆ ਕਿ ਇਦਾਂ ਦਾ ਕੁਝ ਵੀ ਨਹੀਂ ਹੋਣ ਦਿੱਤਾ ਜਾਊਗਾ। ਪਰ ਤੁਹਾਨੂੰ ਦੱਸ ਦਈਏ ਕਿ ਕੱਲ ਵੀ ਉਨੇ ਹੀ ਬੱਚੇ ਸੀ, ਅੱਜ ਫੇਰ ਉਨੇ ਹੀ ਬੱਚੇ ਬਿਠਾ ਕੇ ਉਹੀ ਵੈਨ ਅੱਗੇ ਜਾ ਰਹੀ ਸੀ। ਕੱਲ ਵੀ ਇੱਕੋ ਬਹਾਨਾ ਸੀ ਕਿ ਇੱਕ ਗੱਡੀ ਖਰਾਬ ਹੋਈ ਹੈ ਜੀ, ਅੱਜ ਫੇਰ ਉਹੀ ਬਹਾਨਾ ਹੈ ਕਿ ਸਾਡੀ ਗੱਡੀ ਖਰਾਬ ਹੋਈ ਹੈ। ਇਹ ਜਿਹੜੀਆਂ ਸਕੂਲ ਵੈਨਾਂ ਨੇ, ਭਾਵੇਂ ਕਿ ਵੱਡੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਘਟ ਜਾਂਦੀਆਂ ਨੇ, ਸਮਾਣੇ ਐਕਸੀਡੈਂਟ ਦੇ ਵਿੱਚ ਛੇ ਬੱਚਿਆਂ ਦੀ ਜਾਨ ਗਈ ਹੈ। ਕਿਉਂ ਇਦਾਂ ਦੀਆਂ ਦੁਰਘਟਨਾਵਾਂ ਹੁੰਦੀਆਂ ਨੇ, ਕੌਣ ਇਹਨਾਂ ਦਾ ਜ਼ਿੰਮੇਵਾਰ ਹੈ? ਇਹ ਤੁਹਾਨੂੰ ਗੱਡੀ ਦੇਖ ਕੇ ਆਪੇ ਪਤਾ ਲੱਗ ਜੂਗਾ ਕਿ ਗੱਡੀ, ਬਾਈ ਜੀ ਕਿੰਨਾ ਮਾਡਲ ਗੱਡੀ ਤੁਹਾਡੀ ਹੈ?
ਇਹ ਅੱਠ ਮਾਡਲ ਹੈ ਜੀ।
ਅੱਠ ਮਾਡਲ ਆ, ਪਾਸਿੰਗ ਹੋਈ ਹੈ?
ਹਾਂ, ਪਾਸਿੰਗ ਹੈਗੀ ਜੀ।
ਇਹ ਕਿਹਦੀ ਗੱਡੀ ਹੈ ਇਹ?
ਤੀਹ ਤੱਕ। ਇਹਦਾ ਮਾਲਕ ਦੀ ਗੱਡੀ ਹੈ ਜਿਹਨਾਂ ਦੇ ਨਾਂ ਪਹਿਲਾਂ ਖੜੀ ਹੈ, ਮੈਂ ਤਾਂ ਲੱਤੀ ਆ ਇੱਕ ਅੱਗੇ ਉਹਨਾਂ ਤੋਂ।
ਹਾਂ, ਤੁਹਾਨੂੰ ਡਰ ਨਹੀਂ ਲੱਗਦਾ ਹਜੇ ਤਾਜ਼ੀ ਘਟਨਾ ਵਾਪਰ ਕੇ ਹਟੀ ਆ ਕਿ ਕੋਈ ਘਟਨਾ ਵਾਪਰ,
ਲੋਕਲ ਲੋਕਲ ਜਾਣਾ ਜੀ ਪੰਜ ਸੱਤ ਕਿਲੋਮੀਟਰ, ਕੋਈ ਆਪਦੇ ਬੱਚੇ ਪੜ੍ਹ ਰਹੇ ਆ।
ਦੁਰਘਟਨਾ ਨੇ ਤਾਂ ਲੋਕਲ ਦੇਖਣਾ ਨਹੀਂ।
ਉਹ ਅਸੀਂ ਗਲਤੀ ਮੰਨਦੇ ਹਾਂ ਜੀ ਆਪਦੀ ਗੱਲ ਤੋਂ, ਬੱਚੇ ਘਟਾ ਲਾਂਗੇ ਜੀ।
ਬਿਲਕੁਲ ਜੀ, ਇੱਕ ਤੁਹਾਨੂੰ ਇੱਕ ਹੋਰ ਗੱਡੀ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਬੱਚਿਆਂ ਦੀ, ਤੁਸੀਂ ਦੇਖੋ ਕਿ ਬੱਚੇ ਡਬਲ ਲਾਈਨ ਲੱਗੀ ਹੋਈ ਹੈ। ਇਹ ਗੱਡੀ ਦਾ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਸਾਰੀਆਂ ਗੱਡੀਆਂ ਦਾ ਇਹੀ ਹਾਲ ਹੈ। ਪਵਨ, ਕਿਵੇਂ ਕਿਵੇਂ ਦੇਖਦੇ ਹੋ ਤੁਸੀਂ ਲਗਾਤਾਰ ਹਾਦਸੇ ਨੇ ਜਿਹੜੇ ਵਾਪਰ ਰਹੇ ਨੇ?
ਦੇਖੋ, ਪਹਿਲੀ ਅਸੀਂ ਗੱਲ ਇਹ ਕਰਦੇ ਹਾਂ ਵੀ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਟਰਾਂਸਪੋਰਟ ਦੇ ਵਿੱਚ ਜਾਂਦੇ ਨੇਗੇ, ਆਪਾਂ ਜਦੋਂ ਫੀਸ ਭਰ ਰਹੇ ਹੈਗੇ, ਆਪਾਂ ਤੋਂ ਟਰਾਂਸਪੋਰਟ ਦੀ ਫੀਸ ਲਈ ਜਾਂਦੀ ਹੈ, ਕਿਉਂ ਆਪਾਂ ਬੱਚਿਆਂ ਨੂੰ ਇਹਨਾਂ ਦੇ ਵਿੱਚ ਚਾੜਦੇ ਹਾਂ? ਅੱਜ ਅਸੀਂ ਚੈਕਿੰਗ ਕਰਕੇ ਕੱਲ੍ਹ ਵੀ ਇਹ ਗੱਡੀ ਦਾ ਚਲਾਨ ਕੱਟਿਆ ਸੀ, ਅੱਜ ਦੁਬਾਰਾ ਸਵਾਰ ਇਹਦੇ ਬੱਚਿਆਂ ਦਾ ਵੱਧ ਬਿਠਾਉਣ ਦਾ ਤੇ ਇਹਦੇ ਬੀਮਾ ਚੈੱਕ ਕਰਿਆ, ਉਹਦਾ ਵੀ ਚਲਾਨ ਕੱਟ ਰਹੇ।
ਜਿਵੇਂ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ, ਕਿਉਂਕਿ ਕਈ ਬੰਦੇ ਕਹਿੰਦੇ ਨੇ ਸਾਡਾ ਰੁਜ਼ਗਾਰ ਹੈ ਜੀ, ਸਾਡੀ ਰੋਟੀ ਚੱਲਦੀ ਹੈ ਕਿ ਜਾਂ ਲੋਕਲ ਗੱਡੀ ਹੈ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਹਾਦਸਾ ਵਾਪਰ ਜਾਂਦਾ ਉਦੋਂ ਗੱਲ ਵੱਡੀ ਬਣ ਜਾਂਦੀ ਹੈ।
ਰੁਜ਼ਗਾਰ ਤਾਂ ਇਹਨਾਂ ਦਾ, ਇੱਕ ਇੱਕ ਬੱਚਾ, ਕਿਸੇ ਦੇ ਦੋ ਬੱਚੇ ਨੇ, ਜਦੋਂ ਹਾਦਸਾ ਵਾਪਰਦਾ ਤਾਂ ਜਿਨ੍ਹਾਂ ਦਾ ਬੱਚੇ ਨੂੰ ਕੁਛ ਹੋ ਜਾਂਦਾ, ਸਾਰੀ ਉਮਰ ਲਈ ਆਪੇ ਮਰ ਜਾਂਦੇ ਨੇ। ਬੱਚਾ ਤਾਂ ਚਲਿਆ ਹੀ ਜਾਂਦਾ ਦੁਨੀਆ ਤੋਂ, ਉਹਦੇ ਮਾਂ-ਬਾਪ ਹੀ ਮਰ ਜਾਂਦੇ ਉਸੇ ਦਿਨ।
ਬਿਲਕੁਲ ਜੀ, ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਉਦੋਂ ਅਸੀਂ ਕੋਸਦੇ ਹਾਂ, ਕਿਉਂਕਿ ਅਣਗਹਿਲੀਆਂ ਸਾਡੀਆਂ ਵੀ ਵਿੱਚ ਹੁੰਦੀਆਂ ਨੇ, ਪੇਰੈਂਟਸ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਪਰ ਅੱਜ PTC News ਦੀ ਖਬਰ ਦਾ ਵੱਡਾ ਅਸਰ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਹੈ, ਉਹਨੇ ਚੈਕਿੰਗ ਸ਼ੁਰੂ ਕਰ ਦਿੱਤੀ ਹੈ, ਸਾਰਿਆਂ ਨੂੰ ਚੇਤਾਵਨੀ ਦੇ ਦਿੱਤੀ ਗਈ ਆ, ਚਲਾਨ ਕੱਟੇ ਜਾ ਰਹੇ ਨੇ ਲਗਾਤਾਰ। ਜਿਹੜੀਆਂ ਹੁਣ ਇੱਥੇ ਨਾਕਾ ਲੱਗਿਆ ਹੋਇਆ, ਤੁਹਾਨੂੰ ਦਿਖਾ ਦਈਏ ਕਿ ਕੱਲ ਅਸੀਂ ਖਬਰ ਨਸ਼ਰ ਕੀਤੀ ਸੀ। ਸਾਡਾ ਪੀਟੀਸੀ ਦਾ ਜਿਹੜਾ ਪੂਰਾ ਅਹਿਮ ਪ੍ਰੋਗਰਾਮ ਹੈ ਵਿਚਾਰ ਤਕਰਾਰ ਦੇ ਵਿੱਚ ਅਸੀਂ ਦਿਖਾਇਆ ਸੀ ਤਸਵੀਰਾਂ ਦੇ ਵਿੱਚ ਕਿ ਕਿਵੇਂ ਦਾ ਮਾਹੌਲ ਹੈ, ਇੱਕ ਬੱਸ ਦੇ ਵਿੱਚ ਸਤਾਰਾਂ ਸਤਾਰਾਂ ਬੱਚੇ ਨੇ ਜਿਹੜੇ ਜਾਂ ਗੱਡੀ ਦੇ ਵਿੱਚ ਜਾ ਰਹੇ ਨੇ। ਉਸੇ ਤਰ੍ਹਾਂ ਉਹੀ ਗੱਡੀ ਤੁਹਾਨੂੰ ਅੱਜ ਫੇਰ ਦਿਖਾ ਰਿਹਾ, ਪਰ ਅਸਰ ਕੋਈ ਨਹੀਂ ਲੱਗ ਰਿਹਾ। ਪਰ ਕਹਿ ਸਕਦੇ ਹਾਂ ਕਿ ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਨੂੰ ਘੇਰ ਕੇ ਚਲਾਨ ਵੀ ਕੱਟੇ ਗਏ ਨੇ। ਬੱਚਿਆਂ ਨੂੰ ਘਰੇ ਛੱਡਣ ਤੋਂ ਬਾਅਦ ਹੋ ਸਕਦਾ ਕੋਈ ਵੱਡਾ ਐਕਸ਼ਨ ਵੀ ਹੋ ਸਕਦਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੱਧੂ, PTC News, Sangrur.